ਹੁਣ ਕਹਿੰਦੇ ਲੋਕ ਸਭਾ 'ਚ ਦੇਖਿਓ, ਸ਼ਰਤ ਲਾ ਕੇ ਕਹਿਣਾ ਮੈਂ ਲੋਕ ਸਭਾ 'ਚ, ਮੈਂ ਤੁਹਾਡੇ ਬਿਹਾਫ ਤੇ ਕਹਿਣਾ, ਮੈਂ ਮਾਣ ਨਾਲ ਕਹਿਣਾ, ਪ੍ਰਾਊਡ ਨਾਲ ਨਹੀਂ ਕਹਿੰਦਾ। ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ 'ਚ, ਕਿਉਂਕਿ ਤਾਂ ਲੋਕਾਂ ਜਾਂਦੇ ਨਹੀਂ ਨਾ, ਇਹ ਤਾਂ ਕਨਵੈਂਟ ਸਕੂਲਾਂ 'ਚ ਪੜ੍ਹੇ ਨੇ, ਪੰਜਾਬੀ ਬੋਲਣੀ ਨਹੀਂ ਆਉਂਦੀ। ਉਹ ਕਹਿ ਦਿੰਦੀ ਆ ਹਰਸਿਮਰਤ ਕੌਰ, ਪਹਿਲਾਂ ਚੋਨਾ ਫਿਰ ਚੋਨਾ। ਮੈਂ ਕਿਹਾ ਮੈਂ ਕਿਹਾ ਦੁਬਾਰਾ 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 ਕਰੀ, ਕਹਿੰਦੇ ਚੋਨਾ ਫਿਰ ਚੋਨਾ। ਮੈਂ ਕਿਹਾ ਪਹਿਲਾਂ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ, ਪਤਾ ਹੀ ਨਹੀਂ। ਸੁਖਬੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿੱਲਾਂ ਨਹੀਂ ਦਿੰਦੀਆਂ, ਜਦੋਂ ਡਿਪਟੀ ਸੀਐਮ ਸੀ। ਕਹਿੰਦਾ ਹਾਂ ਮੈਨੂੰ ਪਤਾ ਹੈ, ਗੰਨਾ ਤਾਂ ਬੀਜਣਾ ਵੀ ਬਹੁਤ ਔਖਾ ਹੈ। ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਨੀਆਂ ਪੈਂਦੀਆਂ, ਫਿਰ ਐਂ ਦੱਬਣਾ ਪੈਂਦਾ। ਉਹ ਕਹਿੰਦੇ ਆਓ ਚੱਲੀਏ ਛੱਡੋ। ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ, ਪੜ੍ਹੀ ਪਹਾੜਾਂ ਵਾਲੇ ਸਕੂਲਾਂ 'ਚ ਹੈ, ਕੀ ਕੀ ਮੁਕਾਬਲਾ ਕਰ ਲੈਣਗੇ ਸਾਡਾ। ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਗਏ, ਤੁਹਾਡਾ ਹੋਇਆ ਨਹੀਂ। ਮੈਂ ਕਿਹਾ ਫਰਕ ਇੰਨਾ ਕੁ ਹੈ, ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ, ਬਸ ਇੰਨਾ ਫਰਕ। ਮੈਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ ਯਾਰ, ਮੈਨੂੰ ਤਾਂ ਸਾਢੇ ਸਤਾਰਾਂ ਸਾਲ ਦੇ ਨੂੰ ਤੁਸੀਂ ਸਟਾਰ ਬਣਾਤਾ ਸੀ। ਕਿੰਨੀ ਵਾਰੀ ਮੈਂ ਪਠਾਨਕੋਟ ਇੱਥੇ ਸ਼ੋਅ ਕਰਨ ਆਇਆ ਹੋਊਂਗਾ, ਤੁਸੀਂ ਦੇਖੇ ਵੀ ਹੋਣਗੇ ਕਈਆਂ ਨੇ ਸ਼ੋਅ, ਹੈ ਨਾ, ਪਠਾਨਕੋਟ ਦੇ ਵਿੱਚ ਭਗਵੰਤ ਮਾਨ ਨਾਈਟ ਫਲਾਨਾ। ਕੋਈ ਪੈਸੇ ਦੀ ਕਮੀ, ਪੈਸੇ ਕਰਕੇ ਆਏ ਕਿ ਇੱਧਰੋਂ ਪੈਸੇ ਕਮਾਉਣੇ, ਹਰਾਮ ਦੇ ਪੈਸੇ ਕਮਾਈਏ। ਜਦੋਂ ਪਰਮਾਤਮਾ ਨੇ ਇੰਨੀ ਕਲਾ ਦੇਤੀ ਫਿਰ ਮੈਂ ਉੱਥੋਂ ਹੀ ਕਮਾ ਲੈਂਦਾ। ਜਾਂ ਤਾਂ ਉੱਥੇ ਪੈਸੇ ਦੀ ਕਮੀ ਹੁੰਦੀ ਨਾ, ਫਿਰ ਮੈਂ ਇੱਧਰ ਆਉਂਦਾ, ਇੱਧਰ ਆ ਕੇ ਮੈਂ ਪੈਸਾ ਖਾਊਂਗਾ। ਇੱਕ ਗੱਲ ਦੀ ਗਰੰਟੀ ਦੇ ਦੇਣਾ, ਇੱਕ ਪਾਸੇ ਇੱਕ ਰੁਪਈਆ ਪਿਆ ਹੋਵੇ ਤੁਹਾਡਾ ਪਬਲਿਕ ਮਨੀ, ਇੱਕ ਪਾਸੇ ਇੱਕ ਰੁਪਈਆ ਪਿਆ ਹੋਵੇ, ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ, ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ, ਮੈਂ ਸਲਫਾਸ ਦੀ ਗੋਲੀ ਖਾਊਂਗਾ। ਗੱਲ ਨਹੀਂ ਬਾਤ ਨਹੀਂ, ਚੱਕ ਕੇ ਹੋਟਲ ਵੀ ਸਾਡੇ ਸਾਰੇ, ਬੱਸਾਂ ਵੀ ਸਾਡੀਆਂ ਸਾਰੀਆਂ, ਢਾਬੇ ਵੀ ਸਾਡੇ ਸਾਰੇ, ਰੇਤਾ ਵੀ ਸਾਡਾ, ਠੇਕੇ ਵੀ ਸਾਡੇ। ਪਤਾ ਨਹੀਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਅੰਦਰ ਆ ਸਕਦੇ ਉੱਪਰ, ਲੈ ਗਏ ਨਾਲ, ਇਹ ਤੋਂ ਪਹਿਲਾਂ ਵਾਲੇ ਉਹਨਾਂ ਦੇ ਲੈ ਗਏ, ਕੀ ਕੀ ਲੈ ਗਏ ਨਾਲ, ਬਦਨਾਮੀ ਉਹ ਲੈ ਕੇ ਗਏ ਆ। ਓਏ ਚਾਰ ਬੰਦਿਆਂ ਦੀ ਕੋਈ ਜ਼ਿੰਦਗੀ ਬਦਲ ਦੋ, ਓਏ ਕੋਈ ਦੁਆਵਾਂ ਲੈ ਲਓ, ਚਾਰ ਬੰਦੇ ਯਾਦ ਰੱਖ ਲੈਣਗੇ। ਸੁਰਜੀਤ ਪਾਤਰ ਨੇ ਕਿਹਾ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਇੱਥੇ ਮੋਢਾ ਦੇਣ ਵਾਸਤੇ ਲੋਕ ਨਹੀਂ ਹੁੰਦੇ। ਜਿੰਨਾ ਚਿਰ ਦੇਖੋ ਸ਼ਾਇਰ ਨੇ ਲਿਖਿਆ, ਜ਼ਿੰਦਗੀ ਕੀ ਹੈ ਆਪਣੀ, ਆਪਣੀ ਜ਼ਿੰਦਗੀ ਕੀ ਹੈ? ਆਦਮੀ। ਆਪਾਂ ਆਦਮੀ ਕਹਿੰਦੇ, ਆਦਮੀ, ਦਮ ਆ, ਦਮ ਨਾ ਆਇਆ ਤਾਂ ਬਸ ਖਤਮ, ਦਮ ਆ ਰਿਹਾ ਤਾਂ ਆਦਮੀ। ਕਾਹਦੇ ਵਾਸਤੇ ਪਾਪ ਕਮਾਈ ਜਾਂਦੇ ਆ? ਮੁਹੰਮਦ ਬਖਸ਼ ਬੜਾ ਵੱਡਾ ਸ਼ਾਇਰ ਹੋਇਆ, ਸੂਫੀ ਸ਼ਾਇਰ। ਉਹ ਕਹਿੰਦਾ, ਜਿਨ੍ਹਾਂ ਵਾਸਤੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ, ਸੂਰਜ ਨਹੀਂ ਛਿਪਣ ਦਿੰਦੇ। ਸਾਹਾਂ ਦੀ ਹੈ ਗੱਲ, ਸਾਹਾਂ ਦੀ ਹੈ ਜੀ, ਸਾਹਾਂ ਦੀ ਤੰਦ ਦੀ ਗੱਲ ਹੈ ਜੀ। ਤੰਦ ਟੁੱਟ ਗਈ ਤਾਂ ਮਲਾਜੇਦਾਰੀ ਟੁੱਟ ਗਈ, ਬਸ ਹੋਰ ਕੀ ਹੈ, ਹੋਰ ਕੁਝ ਨਹੀਂ। ਆਪਾਂ ਵੀ ਗੱਲਾਂ ਕਰਦੇ ਹਾਂ, ਹਜੇ ਪਰਸੋਂ ਮੈਨੂੰ ਮਿਲਿਆ ਸੀ ਯਾਰ, ਆਹ ਗੱਲਾਂ ਕਰਦਾ ਸੀ, ਐਂ ਕਰਾਂਗੇ। ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ ਅੱਸੀ ਸਾਲ ਕਾ। ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਕੋਲੇ ਲੱਖਾਂ ਤੇ ਕਰੋੜਾਂ ਨੇ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਦਾ ਵਾਂ ਪਰ ਨਹੀਂ ਜਾਂਦਾ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਜਿੰਨਾ ਚਿਰ ਸਾਹ ਨੇ ਓਨਾ ਚਿਰ ਡੁੱਬੋਗੇ, ਜਦੋਂ ਸਾਹ ਨਿਕਲ ਕੇ ਉੱਪਰ ਆ ਜਾਓਗੇ। ਇਹਦਾ ਮਤਲਬ ਭਾਰ ਕਿਹਦਾ ਸੀ? ਸਾਹਾਂ ਦਾ। ਸੋ ਕਾਹਦੇ ਵਾਸਤੇ ਯਾਰ ਕਿਸੇ ਦੇ ਹੱਕ ਮਾਰੀ ਜਾਂਦੇ ਹੋ? ਕਿਸੇ ਗਰੀਬ ਦੇ ਰੋਟੀ ਖਾ ਲੈਣ ਦਿਓ ਉਹਨੂੰ ਯਾਰ, ਐਂ ਕਿਉਂ ਖੋਹਦੇ ਹੋ? ਬੁਰਕੀਆਂ ਕਿਉਂ ਖੋਹਦੇ ਹੋ ਕਿਸੇ ਦੇ ਮੂੰਹ ਚੋਂ? ਮੈਂ ਤੁਹਾਨੂੰ ਅੰਨਦਾਤੇ ਸਮਝਦਾ, ਤੁਸੀਂ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਚਲਾਉਂਦੇ ਹੋ, ਸਰਕਾਰ ਨੂੰ ਟੈਕਸ ਦਿੰਦੇ ਹੋ, ਅਸੀਂ ਉਸੇ ਟੈਕਸ ਨਾਲ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਹਾਂ। ਸੋ ਵਪਾਰੀ ਵਰਗ ਨੂੰ ਮੈਂ ਕਹਿੰਦਾ ਕਿ ਤੁਸੀਂ, ਤੁਹਾਨੂੰ ਚੋਰ ਕਰਕੇ ਜਾਣਿਆ ਜਾਂਦਾ ਵੀ ਪਤਾ ਨਹੀਂ ਚੋਰੀ ਕਰਦੇ ਹੋ। ਨਹੀਂ, ਜੇ ਤੁਹਾਡਾ ਪੈਸਾ ਤੁਹਾਡੇ 'ਤੇ ਲੱਗਣ ਲੱਗ ਜੇ ਤੇ ਤੁਹਾਨੂੰ ਵਿਸ਼ਵਾਸ ਹੋ ਜੇ ਕਿ ਸਾਡਾ ਪੈਸਾ ਸਰਕਾਰ ਸਾਡੇ 'ਤੇ ਲਾਉਂਦੀ ਹੈ, ਚਾਹੇ ਮੁਹੱਲਾ ਕਲੀਨਿਕ ਖੋਲ੍ਹ ਲੇ, ਚਾਹੇ ਹਸਪਤਾਲ ਖੋਲ੍ਹ ਲੇ, ਚਾਹੇ ਟਰਾਮਾ ਸੈਂਟਰ ਬਣਾ ਦੇ, ਚਾਹੇ ਹਾਈਵੇ ਬਣਾ ਦੇ, ਤਾਂ ਤੁਸੀਂ ਸਹੀ ਟੈਕਸ, ਪੂਰਾ ਪ੍ਰੋਪਰ ਟੈਕਸ ਦੇਣ ਲੱਗ ਜਾਓਗੇ। ਸਾਡੀ ਇਹ ਦੋ ਸਾਲ ਦਾ ਐਕਸਪੀਰੀਅੰਸ ਹੈ, ਸਾਡਾ ਰੈਵਨਿਊ ਵੱਧ ਗਿਆ, ਅਸੀਂ ਕੁਝ ਵੀ ਨਹੀਂ ਕੀਤਾ, ਵਪਾਰੀ ਵੈਸੇ ਹੀ ਟੈਕਸ ਦੇਣ ਲੱਗੇ, ਕਹਿੰਦੇ ਯਾਰ ਚੰਗੇ ਬੰਦੇ ਆ ਗਏ, ਸਾਡੇ ਤੇ ਲਾਉਣਗੇ, ਕੋਈ ਗੱਲ ਨਹੀਂ। ਇਹ ਇਸ ਗੱਲ ਵਾਸਤੇ ਆਪਦੇ ਆਪ ਵਾਸਤੇ ਤਾੜੀ ਮਾਰ ਲਓ ਇੱਕ।
ਸਰਕਾਰਾਂ ਦਾ ਕੰਮ ਹੁੰਦਾ ਬਿਜ਼ਨਸ ਨੂੰ ਓਪਰਚੁਨਿਟੀ ਦੇਣਾ, ਵਪਾਰੀ ਦਾ ਕੰਮ ਹੈ ਆਪਣੇ ਬਿਜ਼ਨਸ ਨੂੰ ਵਧਾਉਣਾ, ਸਰਕਾਰਾਂ ਦਾ ਫਰਜ਼ ਹੈ ਉਸ ਬਿਜ਼ਨਸ ਨੂੰ ਵਧਾ ਕੇ ਆਪਦੇ ਲੋਕਾਂ ਨੂੰ ਕੰਮ ਤੇ ਲਾਉਣਾ। ਉਹ ਤੁਸੀਂ ਕਰ ਰਹੇ ਹੋ। ਤੁਸੀਂ ਅੱਜ ਦੱਸਿਆ ਬਹੁਤ ਸਾਰੀਆਂ ਕਮੀਆਂ ਵੀ ਨੇ ਹਜੇ, ਪਝੱਤਰ ਸਾਲ ਪੁਰਾਣੇ ਪੰਗੇ ਨੇ, ਹੌਲੀ ਹੌਲੀ ਠੀਕ ਹੋ ਜਾਣਗੇ, ਯਕੀਨ ਰੱਖਿਓ। ਪਹਿਲੀ ਗੱਲ ਤਾਂ ਇਹ, ਇਦੋਂ ਪਹਿਲਾਂ ਐਂ ਕਦੇ ਸਾਰੀ ਪੰਜਾਬ ਸਰਕਾਰ ਕਦੇ ਤੁਹਾਡੇ ਸਾਹਮਣੇ ਬੈਠੀ ਹੈ, ਤੁਹਾਡੇ ਘਰੇ ਆ ਕੇ? ਹੈਂ ਜੀ, ਹੋ ਹੀ ਨਹੀਂ ਸਕਦਾ। ਪਹਿਲਾਂ ਪਹਿਲਾਂ ਸਰਕਾਰ ਹੀ ਨਹੀਂ ਇਕੱਠੀ ਹੁੰਦੀ ਸੀ, ਇੱਥੇ ਤਾਂ ਇਕੱਠੇ ਕੀ ਆਉਣਾ ਨਾ, ਚਾਰ ਇੱਧਰ ਨੂੰ ਹੁੰਦੇ ਸੀ, ਪੰਜ ਉੱਧਰ ਨੂੰ ਹੁੰਦੇ ਸੀ। ਸੋ ਉਹਨਾਂ 'ਤੇ ਯਕੀਨ ਨਾ ਕਰਿਓ, ਹੁਣ ਤੁਰੇ ਫਿਰਦੇ ਆ। ਪਰ ਐਂ ਲੋਕਤੰਤਰ ਹੈ, ਲੋਕਤੰਤਰ ਹੈ, ਤੁਸੀਂ ਮਰਜ਼ੀ ਦੇ ਮਾਲਕ ਹੋ। ਮੈਂ ਤੁਹਾਨੂੰ ਕਿਵੇਂ ਕਹਿ ਸਕਦਾ ਵੀ ਮੈਨੂੰ ਹੀ ਵੋਟਾਂ ਪਾਓ, ਮਰਜ਼ੀ ਹੈ ਤੁਹਾਡੀ। ਪਰ ਘੱਟੋ ਘੱਟ ਤੁਹਾਡੀ ਵੋਟ ਜਿੱਥੇ ਜਾਂਦੀ ਹੈ ਸਹੀ ਜਗ੍ਹਾ ਤੇ ਤਾਂ ਪਹੁੰਚੇ। ਆ ਚੰਡੀਗੜ੍ਹ ਵੋਟਾਂ ਦੇਖ ਲਿਆ ਮੇਅਰ ਵਾਲਾ ਤੁਸੀਂ, ਹੈਂ ਵੀਡੀਓ ਦੇਖੀ ਹੈ ਜੀ ਚੰਡੀਗੜ੍ਹ ਦੀਆਂ? ਛੱਤੀ ਵੋਟਾਂ ਗਿਣਨੀਆਂ ਸੀ, ਕਿਵੇਂ ਗਿਣੀਆਂ ਜਾ ਰਹੀਆਂ ਨੇ ਛੱਤੀ ਵੋਟਾਂ? ਸੁਪਰੀਮ ਕੋਰਟ ਨੇ ਦੇਖੀ ਜਦੋਂ ਉਹ ਬੰਦਾ ਬੁਲਾਇਆ ਪ੍ਰੈਜ਼ਾਈਡਿੰਗ ਅਫਸਰ, ਕਿਵੇਂ ਵੋਟਾਂ ਪਾ ਰਿਹਾ ਸੀ ਉਹ? ਵੋਟਾਂ ਗਿਣ ਕੇ ਮੇਰੇ ਸੀ, ਕੈਮਰੇ ਕਨੀ ਦੇਖ ਕੇ ਵੋਟਾਂ ਕੱਟੀ ਜਾਂਦਾ ਸੀ। ਅੱਠ ਵੋਟਾਂ ਕੱਟਤੀਆਂ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ ਅੱਠ ਦੀਆਂ ਅੱਠੇ ਕੋਈ ਗਲਤੀ ਨਹੀਂ ਸੀ, ਅੱਠ ਦੀਆਂ ਅੱਠੇ ਆਮ ਆਦਮੀ ਪਾਰਟੀ ਦੀਆਂ ਸੀ, ਚਲੋ ਗਿਣੋ ਇਹਨਾਂ ਨੂੰ। ਗਿਣ ਗਏ, ਚੰਡੀਗੜ੍ਹ ਆਪਣਾ ਮੇਅਰ ਬਣ ਗਿਆ ਜੀ, ਦੇਖ ਲਓ।